ਕਿਤਾਬ Belio Nikalde Sher, ਨਾਨਕ ਰਾਜ ਚਲਾਇਆ, ਭਾਗ ਦੂਜਾ। ਲੇਖਕ Jagdeep Singh. ਕਿਤਾਬ Belio Nikalde Sher, ਨਾਨਕ ਰਾਜ ਚਲਾਇਆ, ਭਾਗ ਦੂਜਾ। ਲੇਖਕ Jagdeep Singh. ਇਸ ਧਰਤੀ ਤੇ ਕਲਗੀ ਵਾਲੇ ਦੇ ਘੋੜਾਂ ਦੇ ਸੁੰਮਾਂ ਦੀ ਟਾਪ ਲੱਗੀ ਹੈ। ਇੱਥੇ ਸਤਿਗੁਰਾਂ ਸੱਚੇ ਪਾਤਸ਼ਾਹ ਦਾ ਨਿਵਾਸ ਹੈ। ਪ੍ਰੋਫੈਸਰ ਪੂਰਨ ਸਿੰਘ। ਸਮਰਪਣ ਪੀਰ ਬੁੱਧੂ ਸ਼ਾਹ ਜੀ ਦੇ ਉਹ ਸਿਦਕ ਨੂੰ ਜਦ ਉਹਨਾਂ ਪਰਿਵਾਰ ਵੱਲੋਂ ਸੁਰਖਰੂ ਹੋ ਜਾਣ ਮਗਰੋਂ ਮਹਾਰਾਜ ਤੋਂ ਕੇਸਾਂ ਸਮੇਤ ਕੰਘੇ ਦੀ ਮੰਗ ਕੀਤੀ। ਅਸੀਸ ਜਥੇਦਾਰ ਸੰਤ ਬਾਬਾ ਗੁਰਦੇਵ ਸਿੰਘ ਜੀ, ਸ਼੍ਰੋਮਣੀ ਪੰਥ ਅਕਾਲੀ, ਤਰਨਾ ਦਲ, ਮਿਸਲ ਸ਼ਹੀਦਾਂ, ਗੁਰਦੁਆਰਾ ਸ਼ਹੀਦੀ ਬਾਗ, ਸ੍ਰੀ ਅਨੰਦਪੁਰ ਸਾਹਿਬ। ਪ੍ਰੇਰਨਾ ਪੰਥ ਪ੍ਰਕਾਸ਼ ਦੇ ਕਰਤਾ ਸਰਦਾਰ ਰਤਨ ਸਿੰਘ ਭੰਗੂ, ਵਿੱਦਿਆ ਮਾਰਤੰਡ ਗਿਆਨੀ ਸ਼ੇਰ ਸਿੰਘ ਜੀ ਅੰਬਾਲਾ। ਇਉਂ ਉਪਜੇ ਸਿੰਘ ਭੁਜੰਗੀਏ ਨੀਲੰਬਰ ਤਾਰਾ। ਹੰਨੇ ਹੰਨੇ ਪਾਤਸ਼ਾਹੀ ਜਦ ਸੰਗਤ ਦੇ ਹੱਥਾਂ ਵਿੱਚ ਗਈ ਤਾਂ ਜੈਸਾ ਹੁੰਗਾਰਾ ਸੰਗਤ ਨੇ ਦਿੱਤਾ, ਉਸ ਦੀ ਆਸ ਨਹੀਂ ਸੀ ਕੀਤੀ। ਇਹ ਪਿਆਰ ਕਿਸੇ ਲੇਖਕ ਦੀ ਲਿਖਤ ਨੂੰ ਨਹੀਂ, ਸਗੋਂ ਆਪਣੀ ਧਰਤ ਦੀਆਂ ਬਾਤਾਂ ਨੂੰ ਸੀ। ਸੈਂਕੜੇ ਸੁਨੇਹੇ ਆਏ, ਅਨੁਭਵ ਸਾਂਝੇ ਹੋਏ। ਉਹਨਾਂ ਵਿੱਚੋਂ ਕਿੰਨੇ ਹੀ ਚੇਤੇ ਵਿੱਚ ਵਸ ਗਏ। ਇੱਕ ਬਜ਼ੁਰਗ ਬਾਪੂ ਜੀ ਮਿਲੇ। ਕਿਸੇ ਨੇ ਉਹਨਾਂ ਨੂੰ ਦੱਸਿਆ, ਬਾਪੂ ਜੀ ਇਹਨਾਂ ਨੇ ਲਿਖੀ ਹੈ ਹੰਨੇ ਹੰਨੇ ਪਾਤਸ਼ਾਹੀ। ਬਾਪੂ ਜੀ ਬੜੇ ਪ੍ਰੇਮ ਵਿੱਚ ਬੋਲੇ, ਆਪਣੀ ਮਿੱਟੀ ਦੀਆਂ ਬਾਤਾਂ ਸਾਨੂੰ ਹੀ ਪਾਉਣੀਆਂ ਚਾਹੀਦੀਆਂ ਨੇ। ਅਸੀਂ ਨਹੀਂ ਪਾਵਾਂਗੇ ਤਾਂ ਕੌਣ ਪਾਵੇਗਾ? ਫੂਕ ਸਿੱਟਣੀ ਚਾਹੀਦੀ ਹੈ ਉਹ ਕਲਮ ਜੋ ਆਪਣੇ ਲੋਕਾਂ ਦੇ ਡੁੱਲ੍ਹੇ ਲਹੂ ਦੇ ਗੀਤ ਨਾ ਗਾਵੇ। ਤੇ ਇਹ ਵੀ ਚੇਤੇ ਰੱਖਿਓ ਕਿ ਲਹੂ ਦੀ ਗੱਲ ਕਰਨ ਲਈ ਕਲਮ ਵਿੱਚ ਸਿਆਹੀ ਦੀ ਥਾਂ ਆਪਣਾ ਲਹੂ ਭਰਨਾ ਪੈਂਦਾ ਹੈ। ਇਹ ਬੋਲ ਮੈਨੂੰ ਬਹੁਤ ਹੌਸਲਾ ਦੇ ਕੇ ਗਏ, ਹੁਣ ਵੀ ਦਿੰਦੇ ਨੇ। ਆਪਣੀ ਮਿੱਟੀ ਨਾਲ ਸਾਨੂੰ ਵਾਕਫ ਹੋਣਾ ਹੀ ਪਵੇਗਾ। ਇਸ ਮਿੱਟੀ ਵਿੱਚ ਕੌਣ-ਕੌਣ ਜੰਮਿਆ ਤੇ ਕੌਣ-ਕੌਣ ਇਸ ਮਿੱਟੀ 'ਚ ਸਮਾ ਗਿਆ। ਧਰਤੀ ਨੂੰ ਕੰਨ ਲਾ ਕੇ ਸਾਨੂੰ ਮਿੱਟੀ ਵਿੱਚੋਂ ਲਹੂ ਦੀ ਆਵਾਜ਼ ਸੁਣਨੀ ਪਵੇਗੀ। ਮੈਨੂੰ ਉਸ ਲਹੂ ਦੀ ਆਵਾਜ਼ ਵਿੱਚੋਂ ਇਹ ਬੋਲ ਸੁਣੇ ਸਨ, ਹਮ ਰਾਖਤ ਪਾਤਸ਼ਾਹੀ ਦਾਵਾ। ਆਪਣੀ ਧਰਤੀ ਲਈ ਡੁੱਲ੍ਹਿਆ ਲਹੂ ਹੀ ਕਿਸੇ ਮਿੱਟੀ ਨੂੰ ਮਹਾਨ ਬਣਾਉਂਦਾ ਹੈ। ਲਹੂ ਨਾਲ ਸਿੰਜੀ ਧਰਤੀ ਵਿੱਚੋਂ ਸ਼ਹੀਦਾਂ ਦੀ ਫਸਲ ਉੱਗਦੀ ਹੈ। ਕਿੰਨੀ ਵਾਰ ਸਿੰਘਾਂ ਦੇ ਭੈ ਕਾਰਨ ਬਾਦਸ਼ਾਹਾਂ ਤੇ ਹਾਕਮਾਂ ਨੇ ਸੁਲਹ ਦੇ ਪਰਵਾਨੇ ਭੇਜੇ।
Sample complete. Ready to continue?